Cycle Yatra ਦੇ ਉਦੇਸ਼ ਮੈਂ ਸਾਰਿਆਂ ਨੂੰ ਦੱਸ ਚੁੱਕਾ ਬੜੀ ਵਾਰੀ, ਲੇਕਿਨ ਅੱਜ ਮੈਂ ਗੱਲ ਸ਼ੁਰੂ ਕਰਨਾ ਚਾਹੁੰਦਾ ਜਿਸ ਜਗ੍ਹਾ ਤੇ ਮੈਂ ਆਇਆ ਵਾਂ। ਇਹ ਉਹ ਸਥਾਨ ਹੈ ਜਿੱਥੇ ਸਿੱਖੀ ਦੀ ਨੀਂਹ ਰੱਖੀ ਗਈ ਸੀ। ਇਹ ਉਹ ਸਥਾਨ ਹੈ ਜਿੱਥੇ ਬੜੇ ਲਾਲਚ ਦਿੱਤੇ ਗਏ ਸੀਗੇ ਸਾਹਿਬਜ਼ਾਦਿਆਂ ਨੂੰ, ਹੂਰਾਂ ਪਰੀਆਂ, ਹੀਰੇ ਜਵਾਹਰਾਤ, ਰਾਜ, ਸਭ ਇਹ ਲਾਲਚ ਦਿੱਤੇ ਗਏ ਸੀ। ਲੇਕਿਨ ਉਹਨਾਂ ਨੇ ਆਪਣੇ ਦਾਦੇ ਵਾਕਣ ਨਾ ਈਨ ਮੰਨੀ ਕਿੱਦਾਂ ਟੌਰਚਰ ਕੀਤਾ ਗਿਆ, ਨਾ ਹੀ ਉਹਨਾਂ ਨੇ ਕਿਸੇ ਲਾਲਚ 'ਚ ਗਏ। ਅੱਜ ਮੈਨੂੰ ਅਫਸੋਸ ਹੈ ਕਿ ਮਾਝੇ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਕਿਸ ਤਰੀਕੇ ਨਾਲ ਪਾਦਰੀ Conversion ਕਰ ਰਹੇ ਆ। ਉਹ ਫੂਕ ਮਾਰਦੇ ਆ, ਕਿਸੇ ਦਾ ਭੂਤ ਕੱਢ ਦਿੰਦੇ, ਕਿਸੇ ਦਾ ਮਿਰਗੀ ਦਾ ਦੌਰਾ ਬੰਦ ਕਰ ਦਿੰਦੇ ਨੇ। ਮੈਂ ਸਮਝਦਾ Conversion ਜਿਹੜੀ ਹੈ, ਜਿਹਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਸ਼ਹਾਦਤ ਦਿੱਤੀ ਸੀਗੀ, ਉਹ ਜ਼ਬਰਨ ਹੋਵੇ, ਲਾਲਚ ਅਧੀਨ ਹੋਵੇ, ਦੋਵੇਂ ਗਲਤ ਨੇ। ਹੁਣੇ ਮੈਨੂੰ ਕਿਸੇ ਤੁਹਾਡੇ ਪੱਤਰਕਾਰ ਵੀਰ ਨੇ ਸਵਾਲ ਕੀਤਾ ਸੀ ਕਿ ਪਾਕਿਸਤਾਨ ਇੱਕ ਬੱਚੀ ਗਈ ਹੈ, ਉੱਥੇ ਧਰਮ ਪਰਿਵਰਤਨ ਕਰਕੇ ਉੱਥੇ ਰਹਿ ਗਈ। ਇਸ ਜਗ੍ਹਾ ਤੇ ਆਉਣ ਦਾ ਮਤਲਬ ਇਹ ਹੈ ਕਿ ਆਪਣੇ ਬੱਚਿਆਂ ਨੂੰ, ਆਪਣੇ ਯੂਥ ਨੂੰ ਅਸੀਂ ਅਵੇਅਰ ਕਰਾਈਏ, ਅਸੀਂ ਜਾਣੂ ਕਰਾਈਏ ਕਿ ਸਾਡਾ ਇਤਿਹਾਸ ਕੀ ਹੈ। ਅੱਜ ਜਦੋਂ ਪੱਗ ਲਾਹ ਕੇ ਪਿੱਛੇ ਬੋਦੀ ਕਰ ਲੈਂਦੇ ਆ, ਕੀ ਕਹਿੰਦੇ ਹੋਣਗੇ ਸਾਹਿਬਜ਼ਾਦੇ ਨੀਹਾਂ 'ਚ ਖੜੇ, ਕੀ ਕਹਿੰਦੇ ਹੋਣਗੇ ਭਾਈ ਮਤੀ ਦਾਸ ਆਰਾਂ ਚੱਲਦੇ ਹੋਏ, ਕੀ ਕਹਿੰਦੀਆਂ ਹੋਣਗੀਆਂ ਉਹ ਬੀਬੀਆਂ ਜਿਹੜੀਆਂ ਬੀਬੀਆਂ ਨੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲ 'ਚ ਪਵਾ ਲਏ। ਮੈਂ ਸਮਝਦਾ ਮੈਂ ਉਸ ਸਥਾਨ ਤੇ ਆਇਆ ਜਿੱਥੇ ਸਿੱਖੀ ਦੀ ਇੱਕ ਵੱਡੀ ਮਜ਼ਬੂਤ ਨੀਂਹ ਰੱਖੀ ਗਈ ਸੀ। ਬੜੀਆਂ ਨੀਂਹਾਂ ਰੱਖੀਆਂ ਨੇ, ਲੇਕਿਨ ਇਹ ਵੀ ਇੱਕ ਉਹਨਾਂ ਦੇ ਵਿੱਚੋਂ ਵੱਡੀ ਨੀਂਹ ਸੀਗੀ। ਅੱਜ ਇੱਥੇ ਆਉਣ ਦਾ ਪਰਪਸ ਇਹ ਹੈ, ਅਸੀਂ ਸੁਨੇਹਾ ਦੇ ਸਕੀਏ ਆਪਣੇ ਯੂਥ ਨੂੰ, ਅਸੀਂ ਸੁਨੇਹਾ ਦੇ ਸਕੀਏ ਉਹ ਕੱਚੇ ਲਾਲਚਾਂ ਪਿੱਛੇ ਜਿਹੜੇ ਵਿਕਦੇ ਪਏ ਆ। ਅੱਜ ਜਦੋਂ ਹੜ੍ਹ ਆਏ ਨੇ, ਤੁਸੀਂ ਦੱਸੋ ਕਿਸੇ ਪਾਸਟਰ ਨੇ ਜਾ ਕੇ ਕਿਸੇ ਕਿਸਾਨ ਦੀ ਮਦਦ ਕੀਤੀ? ਕਿੱਥੇ ਗਏ ਸੀ ਸਾਰੇ? ਮੈਂ ਸਮਝਦਾ ਸਾਡਾ ਵਿਲੱਖਣ ਇਹ ਯਾਤਰਾ ਹੈ। ਅਸੀਂ ਸ਼ਹੀਦੀ ਸਥਾਨ ਤੋਂ ਜਨਮ ਸਥਾਨ ਵੱਲ ਜਾ ਰਹੇ ਹਾਂ ਨਤਮਸਤਕ ਹੋਣ ਵਾਸਤੇ। ਇਸ ਉਮਰ ਦੇ ਵਿੱਚ ਜੇ ਮੈਂ ਚਲਾ ਸਕਦਾ, ਇਸ ਭਾਰ ਨਾਲ ਮੈਂ ਚਲਾ ਸਕਦਾ, ਮੇਰੇ ਨਾਲ ਹੋਰ ਮੇਰੇ ਤੋਂ ਵੱਡੇ ਵੀ ਨੇ, ਮੇਰੇ ਹਮ ਉਮਰ ਵੀ ਨੇ, ਜਵਾਨ ਵੀ ਨੇ, ਹਿੰਦੂ ਵੀਰ ਨੇ। ਸਾਨੂੰ ਵਿਦਾਇਗੀ ਕਰਨ ਵਾਸਤੇ ਵੀ ਕਸ਼ਮੀਰੀ ਪੰਡਤ ਆਏ ਸੀ ਔਰ ਅੱਜ ਸ਼ੰਭੂ ਬਾਰਡਰ ਵੜਨ ਤੋਂ ਪਹਿਲੇ ਬਹੁਤ ਵੱਡਾ ਡੈਲੀਗੇਸ਼ਨ ਜਿਨ੍ਹਾਂ ਨੇ ਸਾਡਾ ਸਨਮਾਨ ਕੀਤਾ।
ਅਸੀਂ ਹਾਈਵੇ ਤੇ ਚੱਲ ਰਹੇ ਹਾਂ ਤੇ ਨਿੱਕੇ ਨਿੱਕੇ ਬੱਚੇ ਨਿਸ਼ਾਨ ਸਾਹਿਬ ਲੈ ਕੇ ਖੜੇ ਨੇ ਸਾਨੂੰ ਰਾਹ ਦਿਖਾਉਣ ਲਈ ਜੀਟੀ ਰੋਡ ਤੇ। ਮੈਂ ਸਮਝਦਾ ਕਿ ਸਾਡਾ ਸੁਨੇਹਾ ਪਹੁੰਚਿਆ, ਇਹਦਾ ਮਤਲਬ ਹੈ ਕਿ ਜਿਹੜੀ ਯਾਤਰਾ ਅਸੀਂ ਲੈ ਕੇ ਨਿਕਲੇ ਹਾਂ, ਗੁਰੂ ਮਹਾਰਾਜ ਮਿਹਰ ਰੱਖੇ ਕਿ ਇਹ ਪੰਜਾਬ ਹੱਸਦਾ ਵਸਦਾ ਰਵੇ, ਸਿੱਖੀ ਫਲਦੀ ਫੁੱਲਦੀ ਰਵੇ, ਕਿਉਂਕਿ ਜੇ ਸਿੱਖੀ ਨੂੰ ਢਾਹ ਲੱਗੀ ਤੇ ਸਰਕਾਰਾਂ ਸ਼ਾਇਦ ਸੋਚਦੀਆਂ ਨੇ ਇਹ ਢਾਹ ਲਾ ਕੇ ਦੇਸ਼ ਮਜ਼ਬੂਤ ਹੋ ਜਾਏਗਾ। ਮੈਂ ਸਮਝਦਾ ਦੇਸ਼ ਮਜ਼ਬੂਤ ਉਦੋਂ ਹੀ ਹੋਏਗਾ ਜਦੋਂ ਪੰਜਾਬ ਮਜ਼ਬੂਤ ਹੋਏਗਾ। ਪੰਜਾਬ ਨੇ ਦਰਰੇ ਖੈਬਰ ਦੇ ਰਾਹ ਰੋਕੇ ਸੀ। ਪੰਜਾਬ ਨੇ ਜਦੋਂ ਖਾਲਸਾ ਰਾਜ ਆਇਆ ਮਹਾਰਾਜਾ ਰਣਜੀਤ ਸਿੰਘ ਦਾ, ਕਾਬੁਲ ਕੰਧਾਰ ਤਾਂ ਇੱਕ ਪਾਸੇ ਰਹਿ ਗਿਆ, ਚੀਨ ਜਿਹੜਾ ਸਾਨੂੰ ਅੱਖਾਂ ਦਿਖਾਉਂਦਾ, ਡੋਕਲਮ ਦਿਖਾਉਂਦਾ, 1962 ਯਾਦ ਕਰਾਉਂਦਾ, ਕਾਰਗਿਲ, ਗਿਲਗਿਟ, ਸਿਆਚਿਨ, ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਹਿੱਸੇ ਸੀ, ਖਾਲਸਾ ਰਾਜ ਦੇ ਹਿੱਸੇ ਸੀਗੇ। ਮੈਂ ਸਮਝਦਾ ਵਾਂ ਇਹ ਇਤਿਹਾਸ ਅਸੀਂ ਦੱਸਣ ਆਏ ਹਾਂ। ਮੈਨੂੰ ਉਮੀਦ ਹੈ ਕਿ ਇਸ ਜਗ੍ਹਾ 'ਤੇ ਅਰਦਾਸ ਕਰਾਂਗੇ, ਲੋਕਾਂ ਨੂੰ ਦੂਰ ਤੱਕ ਸੁਨੇਹਾ ਜਾਏਗਾ। ਮੈਂ ਧੰਨਵਾਦੀ ਹਾਂ ਭਾਈ ਸਾਹਿਬ ਦਾ, ਹੈੱਡ ਗ੍ਰੰਥੀ ਸਾਹਿਬ ਦਾ, ਇੱਥੋਂ ਦੇ ਜਿਹੜੇ ਇੱਥੋਂ ਦੇ ਮੁੱਖ ਗ੍ਰੰਥੀ ਨੇ ਉਹ ਵੀ ਅੱਜ ਇੱਥੇ ਮੌਜੂਦ ਨੇ। ਮੈਨੂੰ ਉਮੀਦ ਸੀਗੀ ਕਿ ਇਹ ਸ਼ਾਇਦ ਬਾਹਰ ਹੋਣਗੇ, ਲੇਕਿਨ ਗੁਰੂ ਦੀ ਬਖਸ਼ਿਸ਼ ਹੈ ਵੀ ਇੱਥੇ ਨੇ ਸਾਡੇ ਨਾਲ। ਇੱਥੇ ਗੁਰੂ ਜੀ, ਐਸਜੀਪੀਸੀ ਦੇ ਮੈਂਬਰ ਸਾਹਿਬਾਨ, ਯੂਥ ਦੇ ਪ੍ਰਧਾਨ ਸਾਹਿਬ ਔਰ ਹੋਰ ਸੱਜਣ ਇੱਥੋਂ ਦੀ ਸਾਨੂੰ ਜੀ ਆਇਆਂ ਕਰਨ ਵਾਸਤੇ ਸੰਗਤ ਨੂੰ ਖੜੇ ਨੇ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਸਮਾਂ ਕੱਢ ਕੇ ਅੱਜ ਇਸ ਜਗ੍ਹਾ ਤੇ ਸਾਨੂੰ ਜੀ ਆਇਆਂ ਆਖਿਆ।
ਜੀ ਸਭ ਕੀ ਸ਼ਡਿਊਲ ਰਹੇਗਾ ਅਗਲਾ ਜੀ ਇੱਥੋਂ?
ਇੱਥੋਂ ਦੀ ਸਾਡਾ ਅੱਜ ਰਾਤ ਦਾ ਪੜਾਅ ਜਿਹੜਾ ਹੈਗਾ, ਸਭ ਤੋਂ ਲੰਬੀ ਸਾਡੀ ਹੈਗੀ ਹੈ ਰਾਈਡ। ਪਹਿਲੇ ਦਿਨ ਅਸੀਂ 97 ਕਿਲੋਮੀਟਰ ਕੀਤਾ, ਦੂਜੇ ਦਿਨ 120 ਕੀਤਾ, ਅੱਜ ਸਾਡਾ 135-40 ਹੋ ਜਾਏਗਾ, ਲੇਕਿਨ ਅਸੀਂ 12-1 ਵਜੇ ਤੱਕ ਪਹੁੰਚਾਂਗੇ ਆਪਣੇ ਪੜਾਅ ਤੇ। ਔਰ ਫਿਰ ਕੱਲ੍ਹ ਸਵੇਰੇ ਲੁਧਿਆਣੇ ਵਾਲੇ ਸ਼ਾਮੀ ਟਾਈਮ ਮੰਗਦੇ ਸੀ, ਕੱਲ੍ਹ ਸਵੇਰੇ ਉਹਨਾਂ ਨੇ ਪੂਰਾ ਲੁਧਿਆਣਾ ਘੁਮਾਉਣਾ ਸਾਨੂੰ। ਮੈਂ ਕਿਹਾ ਸਵੇਰ ਦਾ ਟਾਈਮ ਰੱਖੋ, ਰਾਤੀ ਅਸੀਂ ਲੇਟ ਹੋਵਾਂਗੇ। ਉਹ ਜਿੱਥੇ ਜਿੱਥੇ ਲਿਜਾਣਗੇ ਸੁਨੇਹਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਐਨਵਾਇਰਮੈਂਟ ਦਾ। ਜੇ ਅਸੀਂ ਸਾਈਕਲ ਚਲਾ ਰਹੇ ਹਾਂ ਤਾਂ ਐਨਵਾਇਰਮੈਂਟ ਦਾ ਸੁਨੇਹਾ ਦੇ ਰਹੇ ਹਾਂ, ਜੇ ਅਸੀਂ ਸਿਹਤ ਦਾ ਸੁਨੇਹਾ ਦੇ ਰਹੇ ਹਾਂ, ਜੇ ਸਿਹਤ ਚੰਗੀ ਹੋਏਗੀ ਤਾਂ ਨਸ਼ੇ ਵੀ ਛੱਡਣਗੇ, ਨਸ਼ਿਆਂ ਵਾਲੇ ਪਾਸੇ ਨਹੀਂ ਜਾਣਗੇ। ਮੈਂ ਸਮਝਦਾ ਕਿ ਮਜ਼ਬੂਤ ਸੁਸਾਇਟੀ, ਮਜ਼ਬੂਤ ਧਰਮ ਦਾ ਅਸੀਂ ਇੱਕ ਮੈਸੇਜ ਦੇ ਰਹੇ ਹਾਂ, ਉਹ ਸੁਨੇਹਾ ਜਾਣਾ ਚਾਹੀਦਾ। ਔਰ ਹਮੇਸ਼ਾ ਸ਼ਤਾਬਦੀਆਂ ਵਿੱਚ ਨਗਰ ਕੀਰਤਨ ਹੁੰਦੇ ਨੇ, ਕੀਰਤਨ ਦਰਬਾਰ ਹੁੰਦੇ ਨੇ, ਸੈਮੀਨਾਰ ਗੋਸ਼ਟੀਆਂ ਹੁੰਦੀਆਂ ਨੇ, ਪਰ ਅਸੀਂ ਇਹ ਨਵਾਂ ਰਸਤਾ ਸੋਚਿਆ, ਇਹਦੇ ਨਾਲ ਯੂਥ ਅਟਰੈਕਟ ਹੋਏਗਾ ਔਰ ਆਪਣੇ ਆਪ ਨੂੰ ਆਪਣੇ ਧਰਮ ਦੇ ਨਾਲ, ਆਪਣੀ ਦਸਤਾਰ ਦੇ ਨਾਲ, ਆਪਣੇ ਗੁਰੂ ਦੇ ਸੰਦੇਸ਼ ਦੇ ਨਾਲ ਆਇਡੈਂਟੀਫਾਈ ਕਰੇਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੇਵਾਦਾਰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਸਮੁੱਚੀ ਸੰਗਤ ਦਿੱਲੀ ਤੋਂ ਆਏ ਇਸ ਕਾਫਲੇ ਨੂੰ ਜੀ ਆਇਆਂ ਕਹਿੰਦੇ ਆ।
ਅੱਜ ਹਰ ਸ਼ਖਸ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਸ ਬਖਸ਼ਿਸ਼ ਦੇ ਅਹਿਸਾਸ ਨੂੰ ਜੂ ਰਿਹਾ, ਮਾਣ ਰਿਹਾ, ਆਪਣੇ ਫਰਜ਼ ਦੀ ਅਦਾਇਗੀ ਕਰ ਰਿਹਾ। ਔਰ ਇਹ ਸਾਈਕਲ ਯਾਤਰਾ GK ਸਾਹਿਬ ਹੋਰਾਂ ਦੀ ਸਾਰੀ ਸੰਗਤ ਨੂੰ ਨਾਲ ਲੈ ਕੇ ਸ਼ੁਰੂ ਕਰਨੀ ਬੜਾ ਵਿਖੜਾ ਕਾਰਜ ਸੀ। ਇਹਦੀ ਕਲਪਨਾ ਅੱਜ ਦੇ ਯੁੱਗ 'ਚ ਬੜੀ ਔਖੀ ਹੈ ਵੀ ਜਦੋਂ ਅਸੀਂ ਸੁੱਖ ਸੁਵਿਧਾਵਾਂ ਦੇ ਆਦੀ ਹੋ ਗਏ ਹਾਂ, ਪਰ ਇਹਨਾਂ ਨੇ ਇਹ ਕਠਿਨ ਯਾਤਰਾ ਕਰਕੇ ਗੁਰੂ ਨਾਨਕ ਸਾਹਿਬ ਦੀ ਯਾਦ ਜਿੱਥੇ ਦਵਾਈ ਹੈ, ਉੱਥੇ ਮੈਂ ਸੋਚ ਰਿਹਾ ਮੈਨੂੰ ਭਗਤ ਪੂਰਨ ਸਿੰਘ ਜੀ ਚੇਤੇ ਆ ਰਹੇ, ਜਿਹੜੇ ਸਦਾ ਇਹ ਹੋਕਾ ਦਿੰਦੇ ਕਿ ਧੂੰਆਂ ਪੋਲੂਸ਼ਨ ਕਿਵੇਂ ਰੋਕਣਾ। ਇਹ ਵੀ ਇੱਕ ਸੁਨੇਹਾ ਹੈ, ਕੋਸ਼ਿਸ਼ ਕਰੀਏ ਗੱਡੀਆਂ ਦੀ ਘੱਟ ਤੋਂ ਘੱਟ ਵਰਤੋਂ ਹੋਵੇ। ਠੀਕ ਹੈ, ਜਿੱਥੇ ਮਜਬੂਰੀਆਂ ਨੇ ਉੱਥੇ ਅਲੱਗ ਗੱਲ ਹੈ। ਸੋ ਸਿਹਤ ਪ੍ਰਤੀ ਜਿਹੜੀਆਂ ਚੇਤਨਾ ਪੈਦਾ ਕੀਤੀ ਹੈ, ਉੱਥੇ ਨਾਲ ਇਹਨਾਂ ਨੇ ਇੱਕ ਆਪਣੀ ਹਸਰਤ ਵੀ ਜ਼ਾਹਰ ਕੀਤੀ ਖਾਲਸਾ ਰਾਜ ਦੀ, ਜਿਹਦੀਆਂ ਹੱਦਾਂ ਜਮਰੌਦ ਦੇ ਕਿਲਿਆਂ ਤੱਕ ਨੇ, ਤੇ ਉਹ ਹਸਰਤ ਹਰ ਸਿੱਖ ਦੇ ਅੰਦਰ ਜਿੰਦਾ ਰਹਿਣੀ ਬੜੀ ਲਾਜ਼ਮੀ ਹੈ। ਅਸੀਂ ਸਮੁੱਚੇ ਸੇਵਾਦਾਰਾਂ ਵੱਲੋਂ, ਸਮੁੱਚੀ ਸੰਗਤ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਜੀ।